ਲਓ ਜੀ ਮਿੱਤਰੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸਵੇਰ ਹੋ ਗਈ ਆ ਤੇ ਬਾਬਾ ਜੀ ਤੇ ਮੈਂ ਜਾਣ ਡਏ ਆ ਹੁਣ ਧੌਲੀ ਧਾਰ ਇਸ਼ਨਾਨ ਕਰਨ। ਆਹੀ ਰਸਤਾ ਜਿਹੜਾ ਆ, ਇਹ ਜਾਂਦਾ ਧੌਲੀ ਧਾਰ ਨੂੰ, ਵਿੱਚੋਂ ਜੰਗਲੋਂ ਜੰਗਲੀ ਜਾਣਾ ਆਪਾਂ ਤੇ ਤੁਰ ਪਏ ਆ। ਰਾਤ ਅਸੀਂ ਮੱਥਾ ਟੇਕਣ ਵੀ ਗਏ ਸੀਗੇ, ਮੱਥਾ ਵੀ ਟੇਕ ਨਹੀਂ ਹੋਇਆ ਸਾਡੇ ਤੋਂ, ਸੰਗਤ ਬਹੁਤ ਜ਼ਿਆਦਾ ਸੀ। ਡੇਰੇ ਤੋਂ ਕਾਫੀ ਦੂਰ ਆ, ਚਾਰ ਪੰਜ ਕਿਲੋਮੀਟਰ, ਆਉਣ ਜਾਣ ਦਸ ਕਿਲੋਮੀਟਰ ਪੈ ਜਾਂਦਾ ਤੇ ਆ ਵੀ ਕਾਫੀ ਦੂਰ ਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਹੁਣ ਧੌਲੀ ਧਾਰ ਚੱਲੇ ਆਪਾਂ ਇਸ਼ਨਾਨ ਕਰਨ। ਬਾਬਾ ਜੀ ਕਿੱਦਾਂ, ਠੀਕ ਠਾਕ ਆ?
ਹਾਂ,
ਕਿੰਨਵੀਂ ਵਾਰ ਚੱਲੇ ਹੁਣ?
ਅਸੀਂ ਪਹਿਲੀ ਵਾਰੀ ਚੱਲੇ ਹਾਂ।
ਨਹੀਂ, ਜਦੋਂ ਦਾ ਮੈਂ ਤੁਸੀਂ ਆਏ ਇੱਥੇ ਗਏ ਧੌਲੀ ਧਾਰ?
ਅਸੀਂ ਪਹਿਲੀ ਵਾਰੀ ਚੱਲੇ ਨਾ, ਪਹਿਲੀ ਵਾਰੀ ਚੱਲੇ।
ਅੱਛਾ, ਇਸ ਸਾਲ ਦਾ ਪਹਿਲੀ ਵਾਰੀ ਚੱਲੇ ਇਸ਼ਨਾਨ ਕਰਨ। ਲਓ ਜੀ ਮਿੱਤਰੋ, ਰਾਹ ਅੱਗੇ ਨਾਲੋਂ ਕਾਫੀ ਜਿਹੜਾ ਵਧੀਆ ਬਣ ਚੁੱਕਾ, ਸਾਫ਼ ਬਣ ਚੁੱਕਾ ਆ।
ਸੰਗਤ ਸੰਗਤ ਪਹਿਲਾਂ ਜਾਏ। ਸਾਫ
ਆਹ ਦੇਖੋ ਜਰਾ,
ਲੈਣ ਖੋਲਤੀ ਫੋਰ ਲੈਣ ਹੋ ਗਈ।
ਆਲੇ ਦੁਆਲੇ ਜੰਗਲੇ ਜੰਗਲ ਆ, ਪਹਾੜ ਹੀ ਪਹਾੜ ਆ।
ਆਹ ਲਾਈਨ ਸਿੱਧੀ ਕਰਤੀ, ਟਰੱਕ ਸਿੱਧਾ ਹੀ
ਲਾਈਨ ਸਿੱਧੀ ਕਰ ਦਿੱਤੀ ਹੈ, ਵਧੀਆ ਹੋ ਗਿਆ ਕੰਮ ਹਨਾ।
ਟਰੱਕ ਸਿੱਧਾ ਹੀ ਟਰੱਕ ਜਾਂਦਾ।
ਕਿਆ ਬਾਤ ਹੈ।
ਹੁਣ ਤਾਂ ਟਰੱਕ ਦਾ ਟਰੱਕ ਹੀ ਜਾਣਾ ਹੁੰਦਾ ਸਿੱਧਾ।
ਹਾਂ ਸਹੀ ਹੈ।
ਆਹ ਲਾਈਨ ਪਹਿਲਾਂ ਚੌੜਾ ਨਹੀਂ ਨਾ ਸੀਗਾ ਰਾਹ, ਚੌੜਾ ਕਰਤਾ ਰਾਹ।
ਹਾਂਜੀ, ਚੌੜਾ ਕਰ ਦਿੱਤਾ ਨਾ ਰਾਹ ਹੁਣ।
ਹੂੰ ਇਹ ਇੰਨਾ ਚੌੜਾ ਨਹੀਂ ਸੀ ਹੁੰਦੀ ਹੈਗੀ।
ਕਿਆ ਬਾਤ ਹੈ। ਪਹਾੜ ਦੀ ਕਣਕ ਨਹੀਂ ਹੁੰਦੀ ਕਿਉਂ?
ਹੂੰ, ਅੱਜ ਤੇ ਕੋਈ ਛੋਟੀ ਛੋਟੀ ਬਣੀ ਬਾਕਸ ਹੋ ਗਿਆ ਬਸ।
ਕਾਹ ਤੋਂ? ਅੱਛਾ
ਤਿੰਨ ਸਾਲ ਹੋ ਗਏ।
ਹਾਂ ਹੂੰ।
ਆਪਣੇ ਤਾਂ ਹੁਣ ਤਾਂ ਵੱਢਣ ਵਾਲੀਆਂ ਹੋ ਗਈਆਂ ਨਾ, ਦੇਖ ਲਓ ਏਦਾਂ ਹੀ ਰਹਿਣੀਆਂ
ਤੇ ਕਣਕ ਛੋਟੀ ਹੋ ਗਈ ਹੈ ਹਲੇ।
ਤੇ ਛਿੱਟਾ ਮਾਰਦੇ ਹੁੰਦੀ ਨਹੀਂ, ਪਹਾੜੀ ਏਰੀਆ ਨਾ, ਕਿੱਥੇ ਕਿੱਥੇ ਹੁੰਦੀ।
ਅੱਛਾ ਹੂੰ
ਆਹ ਤਾਂ ਮੁੱਲ ਦਾ ਰਾਸ਼ਨ ਹੁੰਦਾ
ਅੱਛਾ,
ਇੱਥੇ ਨਹੀਂ। ਦੇਖ ਲਓ ਹੈਗੇ ਖੇਤਾਂ 'ਚ ਕਣਕ,
ਕਮਾਲ ਆ। ਤੇ ਜੰਗਲੇ ਜੰਗਲ ਆ।
ਘਾਹ ਹੀ ਖੜਾ, ਕਣਕ ਤਾਂ ਨਹੀਂ ਹੁੰਦੀ ਇੱਧਰ, ਕਣਕ ਨਹੀਂ ਹੁੰਦੀ ਹੈ ਨਾ।
ਕਣਕ ਹੁੰਦੀ ਅੰਕਲ ਇੱਧਰ?
ਐਵੇਂ ਕਿਆਰੀਆਂ ਹੀ ਹੁੰਦੀਆਂ ਮਾੜੀਆਂ ਐਵੇਂ ਕਿਆਰੀਆਂ ਹੀ ਮਾੜੀਆਂ ਮੋਟੀਆਂ।
ਹਾਂਜੀ, ਕਿਆਰੀਆਂ ਜੀ ਹੁੰਦੀ ਨਾ ਕਣਕ, ਇੱਧਰ ਹੁੰਦੀ ਨਹੀਂ ਉਦਾਂ ਹਨਾ। ਬਹੁਤ ਜ਼ਿਆਦਾ ਔਖਾ ਹੈ ਨਾ ਫਿਰ ਇੱਧਰ, ਕਮਾਲ ਹੋ ਗਈ ਆ।
ਉਹੀ ਬਾਬੇ ਦੀਆਂ ਚਾਰ ਰੋਟੀਆਂ ਪੱਕਣ ਜੋਗੀ ਹੁੰਦੀ।
ਹੂੰ। ਤੁਸੀਂ ਅੰਕਲ ਕਿੱਥੋਂ ਆਏ?
ਹਾਂਜੀ, ਅਸੀਂ ਫਿਰੋਜ਼ਪੁਰ।
ਉਹ ਕਿੱਥੇ ਆ?
ਫਿਰੋਜ਼ਪੁਰ ਵੇਖਾ ਨੀ?
ਅੱਛਾ, ਕਿਆ ਬਾਤ ਹੈ।
ਕਿੱਥਾ ਨੀ।
ਸ਼ੁਰੂ ਤੋਂ ਹੀ ਆਉਂਦੇ?
ਹਾਂ, ਆ ਵੀ
ਠੀਕ ਹੈ, ਠੀਕ ਹੈ ਜੀ।
ਫਿਰੋਜ਼ਪੁਰ ਤੋਂ ਅੱਗੇ ਜਾ ਕੇ ਸਾਡਾ ਪਿੰਡ ਆਉਂਦਾ ਹੈ ਬਾਰਡਰ ਤੇ।
ਅੱਛਾ ਅੱਛਾ, ਬਾਰਡਰ ਤੇ ਆ। ਠੀਕ ਹੈ ਜੀ, ਠੀਕ ਹੈ।
ਹੁਣ ਆਹ ਫੋਰ ਲਿਆ, ਆਹ ਰਸਤਾ ਚੌੜਾ ਕਰਤਾ ਇਹਨਾਂ ਨੇ, ਬਹੁਤ ਵਧੀਆ। ਥੋੜੀ ਰਹੀ।
ਰੱਬ ਦਾ ਦਿੱਤਾ ਦਾਨ ਏ। ਮਹਾਰਾਜ ਚੰਗੇ ਕੰਮ ਤੇ ਲਵਾਵੇ, ਮਾੜੇ ਤੇ ਨਾ ਲਵਾਵੇ।
ਆ ਲੈ ਬਾਬਾ ਲੈ,
ਉਹ ਬੱਲੇ ਤੇਰੀ, ਇਹਨੂੰ ਕਹਿੰਦੇ ਦਾਨ।
ਇਹ ਤੇਰਾ ਸੀਗਾ ਇਹ ਭਰਾ।
ਭ- ਭਾਗਾਂ ਦੀਆਂ ਕੀ ਮੁਕੱਦਰਾਂ ਦੀ।
ਕਿੱਥੇ ਰਹਿਣਾ ਬਾਬਾ?
ਆਪਣਾ ਪਿੰਡ ਇਧਰ ਰੋਪੜ।
ਰੋਪੜ।
ਰੋਪੜ ਉਧਰ ਰਹਿੰਦੇ ਜੋਗੀ।
ਕਿਆ ਐਡਾ ਵੱਡਾ ਅਜਗਰ ਲੈ ਘੁੰਮਦਾ।
ਓਹੋ ਜੋਗੀ ਬਸ ਕੱਲ ਦਾ ਦਿਨ ਹੈ, ਪੰਜਾ ਲੱਗ ਜਾਣਾ, ਫੇਰ ਨਾਥਾਂ ਨੇ ਮੁੜ ਜਾਣਾ ਪਿੰਡ ਨੂੰ।
ਸਹੀ ਹੈ, ਸਹੀ ਹੈ। ਇਹਦਾ ਮੂੰਹ ਬੰਨਿਆ।
ਆਹੋ, ਬੂਟੀ ਲਾਈ ਇਹਦੇ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਇੱਕ ਦੇਣੀ ਕੁੜੀ ਦੇ ਵਿਆਹ 'ਚ ਦਾਜ 'ਚ ਦਿੰਦੇ ਸਾਡੇ।
ਲਓ ਜੀ ਮਿੱਤਰੋ, ਇਹ ਸੀ ਜੋਗੀ। ਇਹਨਾਂ ਦੇ ਦਾਜ ਵਿੱਚ ਸੱਪ ਤੇ ਸੱਪਣੀ ਦਾ, ਯਾਨੀ ਨਾਗ ਤੇ ਨਾਗਾ ਦਾ ਜੋੜਾ ਦਿੰਦੇ ਆ। ਕਮਾਲ ਆ ਯਾਰ। ਮੈਂ ਹੱਥ ਲਾ ਕੇ ਦੇਖਿਆ, ਪੁੱਠਾ ਜਿਹਾ ਬਾਬਾ ਜੀ ਅਜਗਰ ਨੂੰ ਪੋਲਾ ਪੋਲਾ ਜਿਹਾ ਸੀਗਾ, ਹਾਰਡ ਨਹੀਂ ਸੀਗਾ।
ਹੂੰ ਹੂੰ
ਤੇ ਲਓ ਜੀ ਜਾ ਰਹੇ ਆ। ਇੱਕ ਤਾਂ ਇੱਥੇ ਕਹਿੰਦੇ ਕਣਕ ਨਹੀਂ ਹੁੰਦੀ ਤੇ ਪਹਾੜੀ ਏਰੀਆ, ਇੱਥੇ ਛੱਟਾ ਹੀ ਦਿੰਦੇ ਬਾਬਾ ਜੀ, ਬਸ ਛੱਟਾ ਹੀ ਦਿੰਦੇ ਹਨਾ।
ਕਹਿੰਦਾ ਦੇਖ ਲਓ ਕੋਠੀਆਂ ਪਈਆਂ ਹੋਈਆਂ ਨੇ।
ਕੋਠੀਆਂ ਪਈਆਂ ਆ ਸਲੇਟਾਂ ਵਾਲੀਆਂ, ਪਾਣੀ ਰੱਤਾ ਨਹੀਂ ਜਾਂਦਾ ਇਹਦੇ ਵਿੱਚੋਂ ਦੀ।
ਹੂੰ ਹੈ
ਇਹ ਕੋਠੀ ਪਈ ਆ। ਲਓ ਜੀ ਦੇਖੋ ਜਰਾ, ਵਿੱਚੋਂ ਵਿੱਚ ਹੀ ਕੋਠੀਆਂ, ਕਮਾਲ ਆ। ਦੇਖੋ ਜੀ ਇੱਥੇ ਇੱਥੇ ਨੀਵੇਂ ਘਰ ਆ ਗਏ ਹੁਣ, ਰਸਤਾ ਉੱਚਾ ਹੋ ਗਿਆ,
ਕੋਠੀਆਂ ਜੀ ਕੋਠੀਆਂ। ਇਹ ਚੌੜੀ ਲਾਈਨ ਖਤਮ ਹੋ ਗਈ।
ਚੌੜੀ ਲਾਈਨ ਖਤਮ ਹੋ ਗਈ ਆ ਤੇ ਤੁਰੇ ਜਾਂਦੇ ਆਪਾਂ ਰਾਹੋ ਰਾਹੀ। ਤੇ ਆਹ ਦੇਖੋ ਨੀਵੇਂ ਨੀਵੇਂ ਘਰ ਵਾ ਇੱਥੇ ਹੋ ਗਏ, ਗੱਡੀਆਂ ਵੀ ਖੜੀਆਂ, ਸਾਰਾ ਕੁਝ ਖੜਾ, ਗੱਡ ਖਾਨਾ ਇਹਨਾਂ ਦਾ, ਵਿੱਚੇ ਲੰਗਰ ਲਾਏ ਹੋਏ ਨੇ ਸਾਰਿਆਂ ਨੇ।
ਗੱਡੀਆਂ ਵੀ ਖੜੀਆਂ ਨੇ, ਦਿਖਾਓ।
ਹੁਣ ਗਾਂਹ ਗਾਂਹ ਜਾ ਕੇ ਦਿਖਾਣਾ ਤੁਹਾਨੂੰ, ਅੱਗੇ ਡੇਰੇ ਵੀ ਲਾਏ ਹੋਏ ਲੋਕਾਂ ਨੇ, ਤੰਬੂ ਵਗੈਰਾ ਜਿੱਦਾਂ ਹੁੰਦੇ ਨਾ। ਕਿਉਂ ਬਾਬਾ ਜੀ?
ਹੂੰ
ਆਹ ਦੇਖੋ ਜਿੱਦਾਂ ਉਧਰਲੇ ਪਾਸੇ ਵੀ ਆ, ਆਹ ਦੇਖੋ ਜਰਾ, ਕਿਆ ਬਾਤ ਹੈ।
ਅੰਦਰ ਵੀ ਤੰਬੂ ਰੰਗ ਦਾ ਕੁਛ ਨਹੀਂ ਹੁੰਦਾ, ਪਾਣੀ ਚੱਲ ਰਿਹਾ।
ਆਹ ਦੇਖੋ ਜੀ ਤੰਬੂ ਲੱਗੇ ਹੋਏ ਆ। ਅੱਗੇ ਹੋਰ ਵੀ ਤੁਹਾਨੂੰ ਦਿਖਾਉਣਾ, ਬਹੁਤ ਜ਼ਿਆਦਾ ਅੱਗੇ ਬਹੁਤ ਜ਼ਿਆਦਾ ਸੰਗਤ ਹੁੰਦੀ ਆ, ਤੰਬੂ ਲਾ ਕੇ ਬੈਠੇ ਹੁੰਦੇ ਆ। ਕਿਉਂ ਬਾਬਾ ਜੀ?
ਹੂੰ ਆਹ ਦੇਖੋ ਸਵਿਫਟ ਗੱਡੀ ਖੜੀ।
ਮੈਂ ਨਾ ਚੱਪਲ ਨਹੀਂ ਪਾ ਕੇ ਆਇਆ ਤੇ ਹੁਣ ਨਾ ਪੈਰਾਂ ਦੇ ਵਿੱਚ ਨਾ ਬਜਰੀ ਖੁੱਭਦੀ ਪਈ, ਚੱਲਣਾ ਮੁਸ਼ਕਿਲ ਹੋ ਗਿਆ ਕਿਉਂਕਿ ਲਾਗੇ ਵੀ ਹੈ ਨਹੀਂ ਨਾ। ਤਕਰੀਬਨ ਪੰਜ ਛੇ ਕਿਲੋਮੀਟਰ ਪੈਂਦਾ ਬਾਬਾ ਜੀ, ਹੈ ਪੰਜ ਛੇ ਕਿਲੋਮੀਟਰ ਤੋਂ ਵੀ ਜ਼ਿਆਦਾ ਪੈਂਦਾ ਆ।
ਜ਼ਿਆਦਾ ਹੀ ਆ ਜ਼ਿਆਦਾ ਜ਼ਿਆਦਾ ਪੈ
ਹਜੇ ਤੱਕ ਤਾਂ ਰਸਤਾ ਸ਼ੁਰੂ ਹੀ ਹੋਇਆ ਆ, ਤੁਸੀਂ ਦੇਖ ਹੀ ਸਕਦੇ ਆ ਜੰਗਲ ਬੀਆਬਾਨ ਆ ਬਹੁਤ ਜ਼ਿਆਦਾ। ਕਿਆ ਬਾਤ ਹੈ। ਇੱਥੇ ਦੇ ਜਿਹੜੇ ਵਸਨੀਕ ਆ ਉਹ ਕਹਿੰਦੇ ਹੁੰਦੇ ਜਿੱਦਾਂ ਦਾ ਦੇਸ਼ ਉੱਦਾਂ ਦਾ ਭੇਸ, ਉੱਦਾਂ ਦੇ ਹੋ ਜਾਂਦੇ, ਜਿੱਦਾਂ ਦਾ ਬੰਦਾ ਜਿੱਦਾਂ ਦੇ ਏਰੀਏ 'ਚ ਰਹਿੰਦਾ ਹੁੰਦਾ। ਕਿਉਂ ਜੀ?
ਹਾਂ ਹੂੰ
ਸਹੀ ਗੱਲ ਆ। ਤੁਹਾਡੀ ਸਿਹਤ ਠੀਕ ਆ? ਹੈਂ, ਸਹੀ ਆ।
ਠੀਕ ਆ। ਹਾਂਜੀ ਲੋਕੀ ਬਤਾਈ
ਲਓ ਜੀ ਮਿੱਤਰੋ, ਤੁਸੀਂ ਦੇਖ ਸਕਦੇ ਥਾਂ ਥਾਂ ਤੇ ਤੰਬੂ ਲੱਗੇ ਹੋਏ ਨੇ ਤੇ ਡੇਰੇ ਬਾਬਾ ਜੀ ਜਿੱਦਾਂ ਜਿੱਦਾਂ ਆਪਣੇ ਡੇਰੇ ਲਾ ਕੇ ਜਮਾ ਕੇ ਬੈਠੇ ਆ, ਸੰਗਤ ਦੀ ਸੇਵਾ ਕਰ ਰਹੇ ਆ ਔਰ ਲੰਗਰ ਛਕਾਈ ਜਾਂਦੇ ਆ। ਅਸੀਂ ਬਸ ਅੱਧ ਦੇ ਵਿੱਚ ਪਹੁੰਚ ਗਏ ਆ ਤਕਰੀਬਨ। ਸੰਗਤ ਬਹੁਤ ਜ਼ਿਆਦਾ, ਬਾਬਾ ਜੀ ਅੱਗੇ ਅੱਗੇ ਤੁਰੇ ਆ।
ਆ ਕਾਲੀ ਜਿਹੀ ਦੀ ਬਣਾਈ ਉਹਦੀ ਕਾਲੀ ਜਿਹੀ ਉਹਦੀ ਬਣਾ ਵੀਡੀਓ ਚੱਕੇ ਵਾਲੀ।
ਹਾਂਜੀ, ਹੋਰ ਬਾਬਾ ਜੀ ਥੱਕ ਹੋ ਗਿਆ ਨਾ?
ਹੂੰ ਭੈਣ ਦੇ ਬੱਸਾਂ ਆ ਬੱਸਾਂ ਦੀ ਵੀਡੀਓ ਬਣਾ ਕੇ ਜਿਹੜੀਆਂ ਬੱਸਾਂ
ਉੱਪਰ ਥੱਲੇ ਉੱਪਰ ਥੱਲੇ ਬਹੁਤ ਜ਼ਿਆਦਾ। ਬੱਸਾਂ ਖੜੀਆਂ ਕੀਤੀਆਂ, ਦੇਖੋ ਜੀ ਬੱਸਾਂ। ਆਹ ਲਓ ਜੀ, ਟਰੈਕਟਰ ਟਰਾਲੀਆਂ ਸਾਰਾ ਕੁਝ ਵਿੱਚ ਹੀ ਆ। ਇੱਥੋਂ ਬਾਬਾ ਜੀ ਦਾ ਡੇਰਾ ਦੀਦਾ ਆ ਤੇ ਜਿੱਥੇ ਆਪਾਂ ਜਾਣਾ ਆ ਮੱਥਾ ਟੇਕਣ, ਪਹਿਲਾਂ ਇਸ਼ਨਾਨ ਕਰਕੇ ਫੇਰ ਜਾਣਾ ਆਪਾਂ।
ਉਹ ਬਾਬਾ ਜੀ, ਹੌਲੀ ਕਰੋ, ਹੌਲੀ ਗੱਡੀ ਹੌਲੀ ਕਰ ਲਓ ਆਪਣੀ ਮਾੜੀ।
ਇਹ ਚੜਾਈ ਥੱਲੇ ਨੂੰ। ਅੱਛਾ, ਇੱਥੇ ਕਮਾਇਆ ਹੋਊਗਾ।
ਹੂੰ
ਉਹ ਵੀ ਨੀ ਚੱਲਣਾ ਇੱਥੇ ਜਦੋਂ ਦੋ ਕੁ।
ਲਓ ਜੀ ਮਿੱਤਰੋ, ਦੁਕਾਨਾਂ ਦੇਖੋ, ਵੱਖਰੀਆਂ ਵੱਖਰੀਆਂ ਦੁਕਾਨਾਂ, ਚੱਪਲਾਂ, ਜੁੱਤੀਆਂ, ਕੱਪੜੇ।
ਆ ਗਈਆਂ, ਬਾਬੇ ਨੇ ਬੋਲਿਆ।
ਸਵੇਰ ਦਾ ਟਾਈਮ ਆ, ਇਹ ਹੈਗਾ ਟਾਈਮ ਸਾਢੇ ਸੱਤ ਵਜੇ।
ਮੈਂ ਤੂੰ ਪਰੇ ਹੋ ਕੇ ਬਹਿ। ਕਿੱਥੇ ਆ ਦੀਦੀ? ਆ ਪੀਣਾ ਭੋਲੇ ਸ਼ੰਕਰ ਦਾ।
ਉਹ ਨਾ ਨਾ ਭਰਾਵਾ, ਰੱਬ ਦੇ ਇੱਥੇ ਹੋਰ ਪਹਾੜੀਆਂ ਤੋਂ ਛਾਲਾਂ ਮਾਰਦੇ ਫਿਰੀਏ ਅਸੀਂ ਤੇਰਾ ਮਾਲ ਪੀ ਕੇ। ਆਇਆ ਬਾਬਾ, ਆਪਣੀ ਸਾਈਡ ਆ ਜਾ। ਲਓ ਜੀ ਮਿੱਤਰੋ, ਦੇਖੋ ਸੰਗਤਾਂ। ਉਹ ਉੱਥੇ ਥੱਲੇ ਜਾਣਾ ਆਪਾਂ ਹੁਣ ਇਸ਼ਨਾਨ ਕਰਨ, ਲਾਗੇ ਹੀ ਆ ਗਏ ਆ। ਸ਼ੋਕੀ ਬਾਬਾ ਕਾਹਲੀ ਪਿਆ ਆ, ਸ਼ੋਕੀ ਬਾਬਾ ਭੱਜੀ ਜਾਂਦਾ, ਭੱਜੀ ਜਾਂਦਾ। ਇੱਕ ਤਾਂ ਤਰਾਈ ਆ ਇੱਥੇ, ਬਹੁਤ ਵਧੀਆ ਮਾਹੌਲ ਆ। ਉਹ ਦੇਖੋ ਤੇ ਧੁੰਦ ਹੋਈ ਹੋਈ ਆ, ਜਲ ਜਲ ਥਲ ਹੋਇਆ ਪਿਆ। ਮੈਂ ਚੱਪਲ ਵੀ ਨਹੀਂ ਪਾ ਕੇ ਆਇਆ ਬਾਬੇ। ਹੈ ਕਿਆ ਬਾਤ ਹੈ ਬਾਬਾ ਦੇਖੋ।
ਛੇ ਛੇ।
ਲਓ ਜੀ ਮਿੱਤਰੋ, ਦੇਖੋ ਸੰਗਤ ਤੇ ਸੰਗਤ ਤੁਸੀਂ ਦੇਖ ਹੀ ਸਕਦੇ, ਦਰਸ਼ਨ ਕਰੋ।